ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟਾ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਲੋਣੀ, ਇਹ ਨਹੀਂ ਖਲੋਣੀ ਪੁੱਤ, ਮਿੱਟੀ ਨਹੀਂ ਖਲੋਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਛੇਰੋ, ਕੋਈ ਨਹੀਂ ਗੱਲ ਆ। ਰੇਤਾ ਭਰੋ ਥੱਲਿਓ, ਹੰਬਲ ਕੇ ਗੱਲ ਹੀ ਕੋਈ ਨਹੀਂ। ਜਕਾਰੇ ਛੱਡੋ, ਜਕਾਰੇ ਛੱਡੋ, ਤਗੜੇ ਹੋ ਗਏ ਜਿੰਨੇ ਜਕਾਰੇ ਛੱਡ ਸਕਦੇ ਜੋ। ਸ਼ਹੀਦਾਂ ਸਿੰਘਾਂ ਦਾ ਪਹਿਰਾ ਆ ਜਾਊਗਾ। ਜਿੰਨੇ ਜਕਾਰਾ ਛੱਡ ਸਕਦਾ ਛੱਡ ਦੋ। ਮਿੰਟ ਵੀਹ ਜੇ ਤੁਹਾਡੇ ਕੋਲ ਆ, ਵੀਹਾਂ ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੇਨਤੀ ਆ, ਬੰਨ ਤੇ ਛੇਤੀ ਪਹੁੰਚੋ, ਸਾਡੇ ਬੰਦੇ ਆ ਗਏ ਆ। ਬੰਨ ਦੇ ਹਾਲਾਤ ਵੇਖ ਲਓ ਮੇਰੇ ਭਰਾ, ਰਿਕੁਐਸਟ ਵਾਲੀ ਗੱਲ ਆ।